ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਨਿਊ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਫੈਬਰਿਕ ਜੀ, ਜਿਹੜੇ ਅੱਗੇ ਹੁਣ ਟ੍ਰੈਂਡ ਦੇ ਵਿੱਚ ਹੈ ਬਾਂਦਨੀ, ਔਰਗੈਂਜਾ ਬਾਂਦਨੀ ਦੇ ਸੂਟ ਰਹਿਣ ਵਾਲੇ ਨੇ ਜੀ। ਇਹਨਾਂ ਦੇ ਵਿੱਚ ਤੁਹਾਨੂੰ ਆਪਾਂ ਪ੍ਰਿੰਟ ਦਿਖਾਵਾਂਗੇ ਹਟ ਕੇ। ਪਹਿਲਾਂ ਇੱਕ ਵਾਰ ਜਿਹੜੇ ਆਪਾਂ ਤੁਹਾਨੂੰ ਬੁਟੀਕ ਦੇ ਉੱਪਰ ਲੱਗੇ ਹੋਏ ਸੂਟ ਨੇ, ਤੁਹਾਡੇ ਨਾਲ ਉਹ ਸ਼ੋਅ ਕਰਦੇ। ਇਹ ਹੈਗੇ ਨੇ ਜੀ ਸਾਰੇ ਮਿਕਸ ਸੂਟ, ਵਿੱਚ ਬਰਬਰੀ ਦੇ ਨੇ, ਵਿੱਚ ਹੀ ਚਨੂਨ ਦੇ ਨੇ ਤੇ ਵਿੱਚ ਹੀ ਇਹਦੇ ਵਿੱਚ ਆਪਾਂ ਔਰਗੈਂਜਾ ਬਾਂਦਨੀ ਦੇ ਸੂਟ ਲਾਏ ਹੋਏ ਨੇਗੇ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਕੋਲੋਂ ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਪ੍ਰਾਈਜ਼ ਹੈ ਜਿਹੜਾ ਪੁੱਛ ਸਕਦੇ ਹੋ। ਤੇ ਵੈਸੇ ਆਪਾਂ ਤੁਹਾਨੂੰ ਪ੍ਰਾਈਜ਼ ਨਾਲ ਦੀ ਨਾਲ ਦੱਸਦੇ ਵੀ ਜਾਵਾਂਗੇ, ਜੋ ਵੀ ਆਪਾਂ ਆਈਟਮਾਂ ਤੁਹਾਨੂੰ ਦਿਖਾਉਂਦੇ ਆ ਜੀ। ਤੇ ਇਹ ਵਾਲੇ ਹੈਗੇ ਨੇ ਜੀ ਦੇਖੋ ਬਰਬਰੀ ਦੇ ਸੂਟ, ਜਾਰਜੱਟ ਫੈਬਰਿਕ ਦੇ ਸੂਟ ਵੀ ਨੇ ਤੇ ਬਰਬਰੀ ਦੇ ਸੂਟ ਨੇ ਬਹੁਤ। ਵੈਸੇ ਅੱਜ ਦੀ ਆਪਣੀ ਵੀਡੀਓ ਹੈਗੀ ਹੈ ਜੀ ਔਰਗੈਂਜਾ ਬਾਂਦਨੀ ਦੇ ਸੂਟ ਦੀ, ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਪ੍ਰਾਈਜ਼ ਬਾਂਦਨੀ ਸੂਟ ਦਾ ਦੱਸਦੇ ਜਾਵਾਂਗੇ ਤੇ ਜਿਹੜੇ ਆਪਣੇ ਕਲਰ ਨੇ ਤੁਹਾਨੂੰ ਉਹ ਵੀ ਦਿਖਾਉਂਦੇ ਜਾਵਾਂਗੇ। ਇਹ ਆਪਣੇ ਕੋਲ ਸਿੰਗਲ ਸਿੰਗਲ ਪੀਸ ਨੇ ਜਿਹੜੇ ਰਹੇ ਹੋਏ ਨੇਗੇ, ਤੇ ਐਦਾਂ ਦੇ ਕੁਛ ਜਿਹੜੇ ਹੈਗੇ ਨੇ ਬਰਬਰੀ ਦੇ ਸੂਟ ਰਹਿਣ ਵਾਲੇ ਨੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਪ੍ਰਾਈਜ਼ ਪੁੱਛ ਸਕਦੇ ਹੋ। ਤੇ ਆਪਣੇ ਕੋਲ ਜਿਹੜੇ ਹੈਗੇ ਨੇ ਹੁਣ ਸਿੰਗਲ ਸਿੰਗਲ ਜਿਹੇ ਪੀਸ ਰਹਿ ਗਏ। ਤੁਹਾਨੂੰ ਪਤਾ ਹੀ ਹੈਗਾ ਹੁਣ ਤਿਉਹਾਰਾਂ ਦਾ ਟਾਈਮ ਹੈ, ਹੈ ਨਾ, ਤੇ ਹੁਣ ਜਿਹੜਾ ਪ੍ਰਿੰਟ ਦਾ ਟਰੈਂਡ ਹੈਗਾ ਥੋੜ੍ਹਾ ਜਿਹਾ ਆਫ ਹੋ ਚੁੱਕਿਆ ਹੈਗਾ। ਜਿਹੜੀ ਆਪਣੇ ਕੋਲੇ ਫਿਲਹਾਲ ਬਰਬਰੀ ਦੇ ਕਾਟਨ 'ਚ ਟਿਸਟਾ ਬ੍ਰੈਂਡ ਦੇ ਵਿੱਚ ਹੈ ਨਾ ਸੂਟ ਪਏ ਨੇ, ਆਪਾਂ ਉਹੀ ਪ੍ਰਿੰਟ ਹੀ ਜਿਹੜੇ ਹੈਗੇ ਨੇ ਸੇਲ ਕਰਾਂਗੇ। ਫਿਲਹਾਲ ਆਪਾਂ ਹਾਲੇ ਨਵਾਂ ਪ੍ਰਿੰਟ ਹੈ ਜਿਹੜਾ ਕੁਛ ਵੀ ਨਹੀਂ ਲੈ ਕੇ ਆਉਂਦੇ, ਕਿਉਂਕਿ ਹੁਣ ਅੱਗੇ ਵਰਕ ਦਾ ਟਰੈਂਡ ਹੈਗਾ ਅਤੇ ਪਲੇਨ ਸਟੱਫ ਦਾ ਟਰੈਂਡ ਹੈਗਾ। ਬਾਕੀ ਨਿਊ ਸਟੱਫ ਦਾ ਜਿਵੇਂ ਔਰਗੈਂਜਾ ਬਾਂਦਨੀ, ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਕੱਲੇ ਇਕੱਲੇ ਕਰਕੇ। ਤੇ ਜ਼ਰੂਰ ਦੱਸਿਓ ਜੀ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿਸ ਤਰ੍ਹਾਂ ਦੀ ਪ੍ਰਾਈਜ਼ ਲੱਗੇ, ਕਿਸ ਤਰ੍ਹਾਂ ਦੇ ਸੂਟ ਲੱਗੇ। ਜੇ ਅਗਰ ਬਾਈ ਤੁਹਾਨੂੰ ਕੋਈ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ ਹੈ ਤਾਂ ਪਲੀਜ਼ ਜਲਦੀ ਜਲਦੀ ਆਰਡਰ ਕਰਿਓ ਜੀ। ਚਲੋ ਆਪਾਂ ਤੁਹਾਨੂੰ ਸ਼ੁਰੂ ਕਰਦੇ ਹਾਂ, ਪਹਿਲਾਂ ਬਾਂਦਨੀ ਵਾਲੇ ਸੂਟ ਦਿਖਾਉਣੇ, ਠੀਕ ਹੈ ਜੀ। ਚਲੋ ਜੀ, ਪਹਿਲਾ ਬਾਂਦਨੀ ਵਾਲਾ ਕਲਰ ਹੈਗਾ ਜੀ ਫਰੋਜੀ, ਸਰਦਈ ਕਲਰ ਵੀ ਇਹਨੂੰ ਆਪਾਂ ਕਹਿ ਦਿੰਦੇ ਹੁੰਦੇ ਹੈਗੇ, ਸਰਦਈ ਕਲਰ ਦਾ। ਤੇ ਇਹਦੇ ਨਾਲ ਜਿਹੜੀ ਬਾਟਮ ਹੈਗੀ ਪਲੇਨ ਡੋਟਸ ਨੇ ਬਾਟਮ ਦੇ ਵਿੱਚ ਵੀ, ਤੇ ਸ਼ਰਟ ਦੇ ਵਿੱਚ ਹੈਗਾ ਜਿਹੜਾ ਬਾਂਦਨੀ ਪ੍ਰਿੰਟ ਹੈ, ਔਰਗੈਂਜਾ ਸਟੱਫ ਰਹਿਣ ਵਾਲਾ ਹੈ। ਇਹਦਾ ਵਿਦਆਊਟ ਦੁਪੱਟਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ, ਪੰਦਰਾਂ ਸੌ ਇਹਦਾ ਪ੍ਰਾਈਜ਼ ਰਹੂਗਾ ਜੀ ਬਿਨਾਂ ਦੁਪੱਟੇ ਤੋਂ। ਅਗਰ ਬਾਈ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਤਾਂ ਔਰਗੈਂਜਾ ਦਾ ਦੁਪੱਟਾ ਇਹਦੇ ਨਾਲ ਡਾਈ ਹੋ ਜਾਊਗਾ, ਉਸ ਦਾ ਜਿਹੜਾ ਪ੍ਰਾਈਜ਼ ਅਲੱਗ ਤੋਂ ਹੋ ਜਾਊਗਾ। ਆਪਾਂ ਤੁਹਾਨੂੰ ਪਲੇਨ ਸਟੱਫ ਤੇ ਦੁਪੱਟੇ ਤੋਂ ਵਿਦਆਊਟ ਦੁਪੱਟਾ ਆਪਾਂ ਤੁਹਾਨੂੰ ਪ੍ਰਾਈਜ਼ ਦੱਸ ਰਹੇ, ਠੀਕ ਹੈ, ਦੁਪੱਟੇ ਤੋਂ ਬਿਨਾਂ ਨੇ ਇਹ ਵਾਲੇ ਸੂਟ। ਤੇ ਤੁਸੀਂ ਪ੍ਰਿੰਟ ਚੈੱਕ ਕਰਦੇ ਜਾਓ, ਕਲਰ ਚੈੱਕ ਕਰਦੇ ਜਾਓ। ਇਹ ਵਾਲਾ ਹੈਗਾ ਰੈਸਟ ਕਲਰ, ਬਾਂਦਨੀ ਦਾ ਸੂਟ ਹੈ ਜੀ, ਤੇ ਬਾਟਮ ਹੈ ਜਿਹੜੀ ਪਲੇਨ ਡੋਟਸ ਬਣੇ ਹੋਏ ਨੇ, ਥੋੜ੍ਹੇ ਥੋੜ੍ਹੇ ਡੋਟਸ ਬਣੇ ਹੋਏ ਨੇ ਬਾਟਮ ਦੇ ਵਿੱਚ, ਤੇ ਸ਼ਰਟ ਹੈਗੀ ਉਹਦੇ ਵਿੱਚ ਇਸ ਤਰ੍ਹਾਂ ਬਾਂਦਨੀ ਪ੍ਰਿੰਟ ਬਣਿਆ ਹੋਇਆ। ਪ੍ਰਿੰਟ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਡਿਫਰੈਂਟ ਹੋਣਗੇ, ਸਾਰਿਆਂ ਦੇ ਅਲੱਗ-ਅਲੱਗ ਪ੍ਰਿੰਟ ਬਣੇ ਹੋਏ ਨੇ ਬਾਟਮ ਦੇ ਵਿੱਚ ਵੀ, ਤੇ ਜਿਹੜਾ ਸ਼ਰਟ ਦਾ ਪ੍ਰਿੰਟ ਆ ਉਹਦਾ ਵੀ ਥੋੜ੍ਹਾ ਥੋੜ੍ਹਾ ਜਿਹਾ ਡਿਫਰੈਂਟ ਹੈਗਾ ਸਾਰੇ ਕਲਰਾਂ ਦੇ ਵਿੱਚ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਦੇਖੋ ਕਲਰ ਤੁਸੀਂ ਦੇਖਦੇ ਜਾਓ। ਇਹ ਵਾਲਾ ਹੈਗਾ ਰੈਸਟ ਕਲਰ ਤੇ ਅਗਲਾ ਹੈਗਾ ਜੀ ਮਹਿੰਦੀ ਕਲਰ। ਇਹ ਰੈਸਟ ਕਲਰ ਦਾ ਸੇਮ ਪ੍ਰਿੰਟ ਹੀ ਹੈ।
ਆਹ ਵਾਲੀ ਹੈਗੀ ਜੀ ਇਹਦੀ ਬਾਟਮ। ਬਾਟਮ ਦੇ ਵਿੱਚ ਇਸ ਤਰ੍ਹਾਂ ਡਾਟਸ ਬਣੇ ਹੋਏ ਨੇ ਤੇ ਇਸ ਤਰ੍ਹਾਂ ਇਹਦੀ ਸ਼ਰਟ ਦੇ ਵਿੱਚ ਪ੍ਰਿੰਟ ਹੈਗਾ। ਮਹਿੰਦੀ ਕਲਰ ਦਾ ਸੂਟ ਹੈਗਾ। ਆਪਾਂ ਤੁਹਾਨੂੰ ਕਲਰ ਦੱਸਦੇ ਜਾਵਾਂਗੇ, ਜੋ ਕਲਰ ਫੋਨ ਦੇ ਵਿੱਚ ਦਿਖ ਰਿਹਾ ਤੁਹਾਨੂੰ ਸੇਮ ਕਲਰ ਇਹੀ ਮਿਲੂਗਾ। ਕਈ ਵਾਰ ਥੋੜ੍ਹਾ ਜਿਹਾ ਕੈਮਰੇ ਦਾ ਉੱਨੀ ਇੱਕੀ ਦਾ ਕਲਰ ਦਾ ਫਰਕ ਆ ਜਾਂਦਾ, ਪਰ ਇਹ ਕਲਰ ਸੇਮ ਹੈ ਜੀ, ਜਿੱਦਾਂ ਤੁਹਾਨੂੰ ਦਿਖ ਰਿਹਾ ਹੈਗਾ। ਇਹ ਹੈਗਾ ਜੀ sky blue colour. Sky blue colour ਦਾ ਸੂਟ ਹੈ ਤੇ ਇਹਦੇ ਉੱਤੇ ਆਪਾਂ ਜੇ ਤੁਸੀਂ ਵਰਕ ਵੀ ਕਰਾਉਂਦੇ ਹੋ, ਵਰਕ ਵੀ ਦੇਖੋ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹਨੂੰ ਆਪਾਂ ਵਰਕ ਵੀ ਕਰਾਵਾਂਗੇ ਤੇ ਦੋ ਤਿੰਨ ਭੈਣਾਂ ਦੇ ਆਰਡਰ ਨੇ ਕਿ ਇਹਨਾਂ ਸੂਟਾਂ ਦੇ ਉੱਤੇ ਵਰਕ ਹੋਣਾ। ਬਾਕੀ ਤੁਸੀਂ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ, ਤੁਸੀਂ ਹੋਰ ਲੁੱਕ ਦੇਣਾ ਚਾਹੁੰਦੇ ਹੋ ਸਟੀਚਿੰਗ ਦੇ ਨਾਲ ਕੋਈ ਲੈਸ ਵਗੈਰਾ ਦੀ, ਉਸ ਤਰ੍ਹਾਂ ਵੀ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ ਤੇ ਵਰਕ ਕਰਾਉਣਾ ਚਾਹੁੰਦੇ ਤਾਂ ਵਰਕ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਵਾਲੇ ਹੈਗਾ ਜੀ ਬਰਬਰੀ। ਬਰਬਰੀ ਦਾ ਬਹੁਤ ਹੀ ਸੋਹਣਾ ਪਿਆਰਾ ਜਿਹਾ ਕਲਰ ਹੈਗਾ ਤੇ ਇਹਦੇ ਨਾਲ ਬਾਟਮ ਹੈਗੀ ਹੈ ਪਲੇਨ ਸਿਲਕ ਦੀ, ਮਾਡਲ ਸਿਲਕ ਦੀ ਬਾਟਮ ਮਿਲੂਗੀ ਤੁਹਾਨੂੰ ਤੇ ਪ੍ਰਿੰਟਡ ਬਰਬਰੀ ਦੀ ਸ਼ਰਟ ਹੈਗੀ। ਚਨਾਰ ਦੀ ਬਰਬਰੀ, ਆਪਾਂ ਤੁਹਾਨੂੰ ਇਹਦੀ ਸਟੈਂਪ ਵੀ ਦਿਖਾਵਾਂਗੇ। ਜਿਹੜੀ ਬਰਬਰੀ ਹੈ ਬਹੁਤ ਵਧੀਆ ਹੈਗੀ, ਆਪਾਂ ਸਟੈਂਪ ਤੋਂ ਬਿਨਾਂ ਆਪਾਂ ਤੁਹਾਨੂੰ ਨਹੀਂ ਆਪਾਂ ਪ੍ਰਾਈਸ ਦੱਸ ਸਕਦੇ ਇਹਦਾ। ਤੇ ਨੈਕਸਟ ਆ ਗਿਆ ਜੀ ਬਰਬ ਔਰਗੈਂਜਾ ਬਾਂਦਨੀ ਦਾ ਫਿਰ ਤੋਂ ਸੂਟ ਮਰਜੈਂਟਾ ਕਲਰ ਦਾ। ਇਹ ਹੈਗਾ magenta colour, dark magenta colour। ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ, ਉਹ ਇਹਨਾਂ ਦੇ ਵਿੱਚੋਂ ਸਿਲੈਕਟ ਕਰ ਸਕਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਬਾਂਦਨੀ ਸੂਟ ਦੇ ਵਿੱਚ ਕਲਰ ਨੇ ਜਿਹੜੇ ਬਹੁਤ ਸਾਰੇ ਆਏ ਹੋਏ ਨੇ, ਲਾਈਟ ਕਲਰ ਵੀ ਨੇ ਤੇ ਡਾਰਕ ਕਲਰ ਵੀ ਨੇ। ਜਿਸ ਤਰ੍ਹਾਂ ਤੁਸੀਂ ਪਸੰਦ ਕਰਦੇ ਹੋ ਕਲਰ, ਤੁਸੀਂ ਉਸ ਤਰ੍ਹਾਂ ਲੈ ਸਕਦੇ ਹੋ। ਸਟੱਫ ਵਧੀਆ ਔਰਗੈਂਜਾ ਰਹੂਗਾ ਜੀ, ਇਹਨੂੰ ਉੱਤੇ ਟਾਫਟਾ ਦੀ ਲਾਈਨਿੰਗ ਲੱਗੂਗੀ। ਬਾਕੀ ਤੁਸੀਂ ਜਿਹੜੀ ਲਾਈਨਿੰਗ ਲਾਈਕ ਕਰਦੇ ਹੋ ਲਾ ਸਕਦੇ ਹੋ, ਬਟ ਇਹਦੇ ਉੱਤੇ ਆਪਾਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਕਿ ਤੁਸੀਂ ਟਾਫਟਾ ਦੀ ਲਾਈਨਿੰਗ ਹੀ ਯੂਜ਼ ਕਰਿਓ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਜੀ, ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਸਾਡੇ ਕੋਲੋਂ ਵੀ ਕਰਵਾ ਸਕਦੇ ਹੋ ਤੇ ਅਦਰਵਾਈਜ਼ ਤੁਸੀਂ ਇਕੱਲਾ ਵਰਕ ਕਰਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਤੁਸੀਂ ਵਿਦਆਊਟ ਵਰਕ, ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਤੁਸੀਂ ਇਕੱਲਾ ਸੂਟ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਦੁਪੱਟਾ ਆਪਾਂ ਤੁਹਾਨੂੰ ਵਧੀਆ ਡਾਈ ਕਰਵਾ ਕੇ ਦੇਵਾਂਗੇ। ਅਦਰਵਾਈਜ਼ ਤੁਸੀਂ ਦੁਪੱਟੇ ਦਾ ਨਾਲ ਆਰਡਰ ਦਿੰਦੇ ਹੋ, ਦੁਪੱਟਾ ਤੁਸੀਂ ਕਿਸੇ ਵੀ ਫੈਬਰਿਕ ਦਾ ਡਾਈ ਕਰਵਾ ਸਕਦੇ ਹੋ, ਕਿਉਂਕਿ ਦੁਪੱਟਾ ਆਪਣੇ ਕੋਲੇ ਹਰ ਇੱਕ ਕੁਆਲਿਟੀ ਦਾ ਅਵੇਲੇਬਲ ਹੁੰਦਾ ਜੀ। ਦੁਪੱਟਾ ਹਰ ਇੱਕ ਕੁਆਲਿਟੀ ਦੇ ਵਿੱਚ ਮਿਲੂਗਾ। ਆਪਾਂ ਵਾਈਟ ਮਟੀਰੀਅਲ ਸਾਰਾ ਰੱਖਿਆ ਹੁੰਦਾ ਡਾਈਏਬਲ ਵਧੀਆ। ਤੁਸੀਂ ਆਪਾਂ ਨੂੰ ਦੱਸ ਕੇ ਕਿਸੇ ਵੀ ਫੈਬਰਿਕ ਦਾ ਦੁਪੱਟਾ ਤੁਸੀਂ ਪਸੰਦ ਕਰਦੇ ਹੋ, ਉਹ ਡਾਈ ਤੁਸੀਂ ਕਰਵਾ ਸਕਦੇ ਹੋ। ਡਾਈ ਵੀ ਤੁਸੀਂ ਆਪਣੀ ਚੋਇਸ ਅਨੁਸਾਰ ਕਰਵਾ ਸਕਦੇ ਹੋ। ਤੁਸੀਂ ਕਿਸ ਡਾਈ ਲਾਈਕ ਕਰਦੇ ਹੋ ਜੀ, ਆਪਾਂ ਨੂੰ ਡਾਈ ਦੇ ਪਿਕਸ ਭੇਜ ਕੇ, ਡਿਜ਼ਾਇਨਿੰਗ ਦੀ ਪਿਕਸ ਭੇਜ ਕੇ ਉਸ ਤਰ੍ਹਾਂ ਦੀ ਵੀ ਡਾਈ ਆਪਣੇ ਕੋਲੋਂ ਕਰਵਾ ਸਕਦੇ ਹੋ। ਤੇ ਅੱਜ ਦੇ ਹੈਗੇ ਸੀ ਜੀ ਬਾਂਦਨੀ ਵਾਲੇ ਸੂਟ ਸਾਰੇ। ਬਾਕੀ ਤੁਹਾਨੂੰ ਆਪਾਂ ਬਰਬਰੀ ਦੇ ਪ੍ਰਿੰਟ ਵੀ ਕੁਛ ਕੁ ਦਿਖਾਏ ਨੇਗੇ। ਤੁਸੀਂ ਬਰਬਰੀ ਦੇ ਸੂਟ ਵੀ ਲੈਣਾ ਚਾਹੁੰਦੇ ਹੋ, ਤੁਸੀਂ ਬਰਬਰੀ ਦੇ ਵੀ ਲੈ ਸਕਦੇ ਹੋ। ਜਿਹੜਾ ਜੀ ਇਹ ਕਲਰ ਬਹੁਤ ਸਾਰਾ ਟਰੈਂਡ ਦੇ ਵਿੱਚ ਇਹ ਕਲਰ ਭੈਣਾਂ ਨੇ ਆਰਡਰ ਕੀਤਾ ਸੀ ਆਪਣੇ ਕੋਲੋਂ। ਤੇ ਚਨਾਰ ਦੀ ਬਰਬਰੀ ਤੁਹਾਨੂੰ ਸਟੈਂਪ ਦਿਖਾਉਣੇ ਚੰਗੀ ਤਰ੍ਹਾਂ, ਤੁਸੀਂ ਸਟੈਂਪ ਚੈੱਕ ਕਰੋ ਜੀ। ਇਹ ਵਾਲੀ ਬਰਬਰੀ ਹੈਗੀ ਹੈ ਚਨਾਰ ਦੀ ਤੇ ਇਹਦਾ ਬਰਬਰੀ ਦਾ ਇਹਦਾ ਪ੍ਰਾਈਜ਼ ਹੈਗਾ ਵਿਦਆਊਟ ਦੁਪੱਟਾ ਸੂਟ ਦਾ ਸਤਾਰਾਂ ਸੌ ਪੰਜਾਹ ਰੁਪਏ।
ਤੁਸੀਂ ਬਰਬਰੀ ਦੀ ਦੁਪੱਟਾ ਇਹਦੇ ਨਾਲ ਡਾਈ ਕਰਵਾਉਣਾ ਚਾਹੁੰਦੇ ਤਾਂ ਤੁਹਾਨੂੰ ਚੌਵੀ ਪੱਚੀ ਸੌ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਸੂਟ ਮਿਲੂਗਾ ਜੀ। ਦੇਖੋ, ਇੱਕ ਵਾਲਾ ਇਹ ਕਲਰ ਰਹਿ ਗਿਆ ਤੇ ਬਾਂਦਨੀ ਦੇ ਵਿੱਚ ਫਲੋਰੋਸੈਂਟ ਕਲਰ ਕਹਿੰਦੇ ਨੇ ਇਹਨੂੰ, ਵਿੱਚ ਪਿਸਤਾ ਜਿਹੀ ਸ਼ੇਡ ਤੇ ਕਲਰ ਹੁੰਦਾ, ਥੋੜ੍ਹਾ ਜਿਹਾ ਡਾਰਕ ਹੈ। ਤੇ ਕਿਉਂਕਿ ਇਹਦੇ ਵਿੱਚ ਲਾਈਟ ਕਲਰ ਵੀ ਹੈਗੇ ਨੇ ਜੀ, ਡਾਰਕ ਵੀ ਹੈਗੇ ਨੇ। ਇੱਕ ਹੈਗਾ ਜੀ ਕਰੀਮ ਕਲਰ ਇਹ ਵਾਲਾ। ਦੇਖੋ, ਨੈਕਸਟ ਆ ਗਿਆ ਕਰੀਮ ਕਲਰ। ਪ੍ਰਿੰਟ ਆਪਾਂ ਤੁਹਾਨੂੰ ਦਿਖਾਈ ਦਿੱਤੇ ਨੇਗੇ, ਆਪਾਂ ਹੁਣ ਤੁਹਾਨੂੰ ਕਲਰ ਨੇ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਦਿਖ ਹੀ ਰਹੇ ਨੇਗੇ। ਤੁਸੀਂ ਲਾਈਟ ਕਲਰ ਦੇ ਉੱਤੇ ਜੇ ਡਾਰਕ ਕਲਰ ਦਾ ਵਰਕ ਕਰਾਉਣੇ, ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਲੱਗਦਾ ਸੂਟ। ਇਹ ਵਾਲਾ ਆ ਗਿਆ ਜੀ ਪਲੇਨ ਸਟੱਫ, ਪਲੇਨ ਫੈਬਰਿਕ। ਆਪਣੇ ਕੋਲੇ ਅੱਗੇ ਜਿੱਦਾਂ ਕਿ ਹੁਣ ਵਰਕ ਦਾ ਟਾਈਮ ਹੈ ਸੀਜ਼ਨ ਦਾ, ਤੇ ਪਲੇਨ ਸਟੱਫ ਹੈ ਜਿਹੜਾ ਆਪਣੇ ਕੋਲੇ ਸਾਰਾ ਪਹੁੰਚ ਚੁੱਕਿਆ ਹੈ। ਤੁਸੀਂ ਹੈਂਡ ਵਰਕ ਦਾ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਮਸ਼ੀਨ ਵਰਕ ਕਰਾਉਣਾ ਚਾਹੁੰਦੇ ਹੋ, ਜਰੀ ਦਾ ਵਰਕ ਕਰਾਉਣਾ ਚਾਹੁੰਦੇ ਹੋ, ਹੈ ਨਾ? ਜਿੱਦਾਂ ਕਿ ਹੁਣ ਅੱਗੇ ਟਰੈਂਡ ਦੇ ਵਿੱਚ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਅੱਗੇ ਥੋੜ੍ਹਾ ਜਿਹਾ ਜਰੀ ਦਾ ਅਤੇ ਹੈਂਡ ਦਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਚੱਲੂਗਾ। ਬਾਕੀ ਤੁਹਾਡੀ ਆਪਦੀ ਮਰਜ਼ੀ, ਤੁਸੀਂ ਕਿਸ ਤਰ੍ਹਾਂ ਦਾ ਲਾਈਕ ਕਰਦੇ ਹੋ, ਤੁਸੀਂ ਆਪਣੇ ਕੋਲੋਂ ਔਡਰ ਦੇ ਸਕਦੇ ਹੋ। ਸਿਲਕ ਪਸ਼ਮੀਨਾ ਅਤੇ ਇੱਦਾਂ ਦੀਆਂ ਪਲੇਨ ਆਈਟਮਾਂ ਜਿਹੜੀਆਂ ਆਪਣੇ ਕੋਲੇ ਪਹੁੰਚ ਚੁੱਕੀਆਂ ਨੇਗੀਆਂ ਸ਼ੋਪ ਦੇ ਉੱਪਰ। ਤੁਸੀਂ ਜਲਦੀ ਜਲਦੀ ਔਡਰ ਕਰ ਸਕਦੇ ਹੋ ਅਤੇ ਆਪਣੇ ਕੋਲੋਂ ਵਰਕ ਵਾਸਤੇ ਕਰਵਾਉਣਾ ਚਾਹੁੰਦੇ ਹੋ, ਵਰਕ ਕਰਾਉਣਾ ਚਾਹੁੰਦੇ ਹੋ, ਵਰਕ ਲਈ ਵੀ ਤੁਸੀਂ ਲੈ ਸਕਦੇ ਹੋ। ਅਤੇ ਇਹ ਵਾਲਾ ਵੀ ਜੀ ਬਾਂਦਨੀ ਦੇ ਵਿੱਚ ਹੈ। ਬਾਂਦਨੀ ਦੇ ਵਿੱਚ ਨੇ ਜਿਹੜੇ ਬਹੁਤ ਸਾਰੇ ਕਲਰ ਆਏ ਹੋਏ ਨੇਗੇ, ਅਣਗਿਣਤੇ ਕਲਰ ਆਏ ਨੇ ਬਾਂਦਨੀ ਦੇ ਵਿੱਚ, ਦਸ ਬਾਰਾਂ ਕਲਰ ਨੇ ਜਿਹੜੇ ਆਏ ਨੇ ਫਿਲਹਾਲ ਆਪਣੇ ਕੋਲੇ। ਅਤੇ ਇਹ ਵਾਲਾ ਹੈਗਾ ਜੀ ਵਾਈਟ। ਵਾਈਟ ਮਟੀਰੀਅਲ ਵੀ ਆਪਣੇ ਕੋਲੇ ਸਾਰਾ ਹੁੰਦਾ। ਕਈ ਵਾਰ ਜੀ ਪਲੇਨ ਸਟੱਫ ਨਹੀਂ ਕਿਸੇ ਕਲਰ ਦਾ, ਹੈ ਨਾ, ਭੈਣ ਦੀ ਚੋਇਸ ਹੁੰਦੀ ਵੀ ਆਹ ਕਲਰ ਚਾਹੀਦਾ, ਉਸ ਕਲਰ ਦੇ ਵਿੱਚ ਆਪਾਂ ਨੂੰ ਕਈ ਵਾਰ ਨਹੀਂ ਮਿਲਦਾ, ਤਾਂ ਆਪਾਂ ਵਾਈਟ ਮਟੀਰੀਅਲ ਜਿਹੜਾ ਫੈਬਰਿਕ ਦਾ ਰੱਖਿਆ ਹੋਇਆ ਜੀ, ਆਪਾਂ ਉਹਦੇ ਵਿੱਚੋਂ ਡਾਈ ਕਰਵਾ ਕੇ ਵਰਕ ਕਰਵਾ ਦਿੰਦੇ ਹਾਂ। ਅਤੇ ਚਲੋ ਜੀ, ਇਹ ਵਾਲਾ ਹੈਗਾ ਜੋਰਜੱਟ, ਅਤੇ ਜਿਹੜਾ ਆਪਾਂ ਪਹਿਲਾਂ ਦਿਖਾਇਆ ਤੁਹਾਨੂੰ ਚੈੱਕ ਦੇ ਵਿੱਚ, ਇਹ ਵਾਲਾ ਹੈਗਾ ਜੀ ਬਰਬਰੀ। ਅਤੇ ਸਾਰੇ ਪ੍ਰਿੰਟ ਆਪਣੇ ਕੋਲੇ ਪਲੇਨ ਸਟੱਫ ਹੈ ਜਿਹੜਾ ਪਹੁੰਚ ਚੁੱਕਿਆ ਹੈਗਾ, ਅਤੇ ਤੁਸੀਂ ਕਿਸੇ ਵੀ ਉਹ 'ਤੇ ਫੈਬਰਿਕ 'ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਜ਼ਰੂਰ ਦੱਸਿਓ ਜੀ। ਆਪਣੇ ਕੋਲੇ ਪਲੇਨ ਸਟੱਫ ਹੈ ਜਿਹੜਾ ਹਰ ਇੱਕ ਫੈਬਰਿਕ ਦੇ ਵਿੱਚ ਹੁੰਦਾ। ਤੁਸੀਂ ਪਲੇਨ ਵੀ ਲੈ ਸਕਦੇ ਹੋ ਜੀ, ਇੱਦਾਂ ਨਹੀਂ ਹੈਗਾ ਵੀ ਆਪਾਂ ਪਲੇਨ ਸਟੱਫ ਆਪਣੇ ਤੋਂ ਹੀ ਵਰਕ ਕਰਵਾ ਸਕਦੇ ਹੋ। ਤੁਸੀਂ ਜੇ ਆਪਣੇ ਕੋਲੇ ਪਲੇਨ ਸਟੱਫ ਖਰੀਦਣਾ ਚਾਹੁੰਦੇ ਹੋ, ਆਪਣੇ ਕੋਲੇ ਪਲੇਨ ਵੀ ਖਰੀਦ ਸਕਦੇ ਹੋ, ਕਿਉਂਕਿ ਆਪਣਾ ਦੁਕਾਨ ਦਾ ਕੰਮ ਵੀ ਹੈ ਨਾਲ। ਆਪਾਂ ਨੂੰ ਇਸ ਤਰ੍ਹਾਂ ਨਹੀਂ ਹੈਗਾ ਜੀ ਵੀ ਅਸੀਂ ਬੁਟੀਕ ਪੀਸ ਖੁਦ ਹੀ ਤਿਆਰ ਕਰ ਦਿਆਂਗੇ। ਅਦਰਵਾਈਜ਼ ਤੁਸੀਂ ਪਲੇਨ ਲੈਣਾ ਚਾਹੁੰਦੇ ਹੋ, ਆਪਣੇ ਕੋਲੇ ਪਲੇਨ ਫੈਬਰਿਕ ਵੀ ਲੈ ਸਕਦੇ ਹੋ, ਜਿਹੜਾ ਪਲੇਨ ਫੈਬਰਿਕ ਆਪਣੇ ਕੋਲ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਮਿਲੂਗਾ, ਬਾਜ਼ਾਰ ਨਾਲੋਂ ਘੱਟ ਪ੍ਰਾਈਸ ਦੇ ਵਿੱਚ ਮਿਲੂਗਾ ਅਤੇ ਵਧੀਆ ਕੁਆਲਿਟੀ ਦੇ ਵਿੱਚ ਮਿਲੂਗਾ। ਚਲੋ ਜੀ, ਅੱਜ ਦੀ ਵੀਡੀਓ ਆਪਣੇ ਨਾਲ ਇੰਨੀ ਸੀਗੀ ਤੇ ਮਿਲਦੇ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਡੇਲੀ ਵੀਡੀਓ ਦੀ ਵੇਟ ਜ਼ਰੂਰ ਕਰਿਆ ਕਰੋ। ਚਲੋ ਜੀ, ਧੰਨਵਾਦ ਸਾਰੀਆਂ ਭੈਣਾਂ ਦਾ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ।